ਇਹ ਹੈ ਜੀ ਪਿਆਜ਼ ਦੇ ਛਿਲਕਿਆਂ ਦਾ ਪਾਣੀ। 2-3 ਦਿਨਾਂ ਲਈ ਤੁਸੀਂ ਪਿਆਜ਼ ਦੇ ਛਿਲਕਿਆਂ ਨੂੰ ਭਿਗੋ ਲਓ ਤੇ ਤੁਹਾਡੇ ਕੋਲ ਫ੍ਰੀ ਦੀ ਲਿਕੁਇਡ ਫਰਟੀਲਾਈਜ਼ਰ ਤਿਆਰ ਹੋ ਜਾਏਗੀ। ਇਹ ਜਿਹੜਾ ਹੈਗਾ ਵਾ ਬੈਂਗਣ ਦੇ ਸੀਡਸ, ਇਸ ਤੋਂ ਵੀ ਅਸੀਂ ਪਨੀਰੀ ਤਿਆਰ ਕਰਕੇ ਦੇਖਾਂਗੇ। ਸਬਜ਼ੀਆਂ ਦੇ ਛਿਲਕਿਆਂ ਨੂੰ, ਕੋਈ ਵੀ ਸਬਜ਼ੀ ਦਾ ਛਿਲਕਾ ਉਹਨੂੰ ਸੁੱਟਣਾ ਨਹੀਂ ਚਾਹੀਦਾ। ਲਿਕੁਇਡ ਫਰਟੀਲਾਈਜ਼ਰ ਜਿਹੜੀ ਹੈ ਉਹ ਤਿਆਰ ਕਰ ਲੈਣੀ ਚਾਹੀਦੀ ਹੈ ਤੇ ਪਲਾਂਟਸ ਨੂੰ ਦੇਣੀ ਚਾਹੀਦੀ ਹੈ। ਇਹ ਛਾਣ ਲਿਆ ਇਸ ਨੂੰ। ਇਹਦੇ ਵਿੱਚ ਜਿਹੜਾ ਵਾ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਹੈ, ਪੋਟਾਸ਼ੀਅਮ ਹੁੰਦਾ ਹੈ ਤੇ ਹੋਰ ਬਹੁਤ ਸਾਰੇ ਮਾਈਕਰੋ ਨਿਊਟਰੀਐਂਟਸ ਪਾਏ ਜਾਂਦੇ ਆ। 1:10 ਦੀ ਰੇਸ਼ੋ ਵਿੱਚ ਤੁਸੀਂ ਦੇਣਾ ਹੈ। ਇਸ ਕਿ ਜੇ 1 ਲੀਟਰ ਇਹ ਪਾਣੀ ਹੈ ਤਾਂ ਉਸ ਦੇ ਵਿੱਚ 10 ਲੀਟਰ ਹੋਰ ਪਾਣੀ ਮਿਲਾ ਲੈਣਾ ਹੈ ਸਿੰਪਲ। ਤੇ ਜਿਹੜਾ ਬਾਕੀ ਮਟੀਰੀਅਲ ਬਚਿਆ, ਇਸ ਨੂੰ ਵੀ ਅਸੀਂ ਮਿੱਟੀ ਵਿੱਚ ਦਬਾ ਦੇਵਾਂਗੇ ਤਾਂ ਕਿ ਇਹ ਵੀ ਡੀਕੰਪੋਜ਼ ਹੋ ਕੇ ਖਾਦ ਦਾ ਰੂਪ ਲੈ ਲੇ। ਇਸ ਨੂੰ ਵੀ ਸੁੱਟਣਾ ਨਹੀਂ ਹੈਗਾ। ਇਸ ਨੂੰ ਅਸੀਂ ਮਿਰਚ ਦੇ ਪੌਦੇ ਲਾਗੇ ਦਬਾ ਦਿੱਤਾ ਹੈ। ਸੋ ਕੋਈ ਵੀ ਚੀਜ਼ ਸੁੱਟੋ ਨਾ।